ਜਦੋਂ ਮਰਨ ਵਰਤ ਸ਼ੁਰੂ ਕੀਤਾ ਸੀ ਉਦੋਂ ਵੀ ਬਹੁਤ ਸਵਾਲ ਚੱਕੇ ਸੀ ਤੇ ਅੱਜ ਜਦੋਂ ਖਤਮ ਹੋਇਆ ਉਦੋਂ ਵੀ ਸਵਾਲ ਚੁੱਕੇ ਜਾ ਰਹੇ ਆ।
ਵੇਖੋ, ਕੱਲੇ ਆਵਾਜ਼ ਨਾਲ ਤਾਂ ਇਹ ਤਾਂ ਨੁਕਸਾਨ ਹੀ ਕਰਾਉਣਾ ਕਿਸਾਨੀ ਦਾ, ਡੱਲੇਵਾਲ ਦਾ ਤਾਂ ਕੁਝ ਨਹੀਂ ਜਾਣਾ। ਜੇ ਵੀ ਕਹੀ ਜਾਓ ਭਾਈ ਕੋਈ ਆਰਐਸ ਦਾ, ਕੋਈ ਤਾਂ ਬਿੱਟੂ ਦੇ ਕਹਿਣ ਤੇ ਮਰਵਰਤ ਕੋਲ ਤਾਂ ਇਹ congress ਦੇ ਕਹਿਣ ਤੇ ਕੋਲ ਤਾਂ ਆਮ ਆਦਮੀ ਪਾਰਟੀ ਦਾ।
ਰਵਨੀਤ ਬਿੱਟੂ ਦਾ ਸੁਨੇਹਾ ਲੋਕਾਂ ਨੂੰ punjab 'ਚ ਇਹ ਦੇ ਰਿਹਾ ਕਿ bjp ਦੀ ਗੱਲ ਮੰਨ ਕੇ ਡੱਲੇਵਾਲ ਨੇ ਸਮਾਪਤ ਕੀਤਾ।
ਵੇਖੋ, ਇਹ ਤਾਂ ਬਹੁਤ ਕੁਝ ਕਿਹਾ। ਘਰੇ ਮੈਂ ਤਾਂ ਕਹਿੰਦਾ ਵੀ ਰਜਾਈਆਂ 'ਚ ਬੈਠੇ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਗਰਾਊਂਡ ਲੈਵਲ ਤੇ ਜੁੜੇ ਨਹੀਂ ਕਿਸੇ ਨਾਲ, ਉਹ ਫਿਰ ਮਨ ਘੜਤ ਪੇਚ ਚਲਾ ਦਿੰਦੇ ਵੀ ਆਹ ਹੋ ਗਿਆ ਜੀ, ਆਹ ਹੋ ਗਿਆ, ਆਹ ਹੋ ਗਿਆ।
ਮਰਨ ਵਰਤ ਸ਼ੁਰੂ ਕੀਤਾ ਤੇ ਅੱਜ ਖਤਮ ਹੋ ਗਿਆ, ਕੱਲ ਖਤਮ ਹੋ ਗਿਆ। ਕੀ ਪ੍ਰਾਪਤੀ ਕੀਤੀ ਮਰਨ ਵਰਤ?
ਤਾਂ ਜਿਹੜੀ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ ਸੀ ਤਾਂ ਮੀਟਿੰਗ ਦਾ ਸੱਦਾ ਲੈ ਕੇ ਆਈ, ਇਹ ਪ੍ਰਾਪਤੀ।
ਬੀਕੇਯੂ ਏਕਤਾ ਸਿੱਧੂਪੁਰ ਦੇ ਵੱਲੋਂ ਲਗਾਤਾਰ punjab ਦੇ ਵਿੱਚ ਹੁਣ ਰੈਲੀਆਂ ਕੀਤੀਆਂ ਜਾ ਰਹੀਆਂ, ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਪਣਾ ਮਰਨ ਵਰਤ ਕੱਲ ਸਮਾਪਤ ਕਰ ਦਿੱਤਾ ਗਿਆ ਹੈ। ਸਾਡੇ ਨਾਲ ਕਾਕਾ ਸਿੰਘ ਕੋਟੜਾ ਨੇ, ਕਿਉਂਕਿ ਧਨੌਲਾ ਦੇ ਵਿੱਚ ਕਿਸਾਨ ਮਹਾਪੰਚਾਇਤ ਹੋ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ, ਇੱਕ ਮਰਨ ਵਰਤ ਲੰਬਾ ਚੱਲਿਆ, ਇੱਕ ਸੌ ਇਕੱਤੀਵੇਂ ਦਿਨ ਖਤਮ ਕੀਤਾ ਹੈ, ਅੱਗੇ ਕੀ ਪਲੈਨਿੰਗ ਚੱਲ ਰਹੀ ਹੈ, ਕਿਸਾਨ ਕਿਸ ਤਰੀਕੇ ਨਾਲ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਦੇ ਵਿੱਚ ਹੈ?
ਵੇਖੋ, ਜਿਹੜਾ ਉੱਨੀ ਮਾਰਚ ਨੂੰ ਦੋਨੇ ਸਰਕਾਰਾਂ ਨੇ ਟੱਚ ਕਰਕੇ ਸਾਡੇ punjab ਵਾਲਿਆਂ ਨੂੰ ਵਰਤ ਕੇ ਕਰਵਾਇਆ, ਉਹ ਸਾਰਿਆਂ ਦੇ ਸਾਹਮਣੇ।
ਹੂੰ
ਇਤਿਹਾਸ ਦੇ ਵਿੱਚ ਪਹਿਲੀ ਵਾਰ ਆਮ ਕਿਸਾਨਾਂ ਤੇ ਸਵਾਲ ਉੱਠਦੇ ਹੁੰਦੇ ਸੀ ਜਦੋਂ ਅਸੀਂ ਕਿਤੇ ਪਹਿਲਾਂ ਜਦੋਂ ਕਿਤੇ ਸੱਦੇ ਆਉਂਦੇ ਰਹੇ ਆ ਸਰਕਾਰਾਂ ਵੱਲੋਂ, ਬਹੁਤ ਵਾਰੀ ਅਸੀਂ ਉਹਨੂੰ ਕਹਿੰਦੇ ਹੁੰਦੇ ਸੀ ਵੀ ਅਸੀਂ ਨਹੀਂ ਜਾਣਾ।
ਹੂੰ
ਤਾਂ ਨਾਲ ਦੀ ਨਾਲ ਜਿਹੜੇ ਹੁਣ ਘਰੇ ਮੈਂ ਤਾਂ ਕਹਿੰਦਾ ਵੀ ਰਜਾਈਆਂ 'ਚ ਬੈਠੇ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਗਰਾਊਂਡ ਲੈਵਲ ਤੇ ਜੁੜੇ ਨਹੀਂ ਕਿਸੇ ਨਾਲ, ਉਹ ਫਿਰ ਮਨ ਘੜਤ ਪੇਚ ਚਲਾ ਦਿੰਦੇ ਵੀ ਆਹ ਹੋ ਗਿਆ ਜੀ, ਆਹ ਹੋ ਗਿਆ, ਆਹ ਹੋ ਗਿਆ।
ਹੂੰ
ਉਹ ਫਿਰ ਲਿਖਣਾ ਸ਼ੁਰੂ ਕਰਦੇ ਵੀ ਫਿਰ ਕਿਸਾਨ ਜਥੇਬੰਦੀ ਜੋ ਸੱਦਾ ਦਿੱਤਾ ਜਾਂਦੇ ਕਿਉਂ ਨਹੀਂ।
ਹੂੰ
ਤਾਂ ਮੀਟਿੰਗਾਂ ਦੇ ਵਿੱਚ ਫਿਰ ਅਸੀਂ ਮਨ ਹੀ ਬਣਾਇਆ ਵੀ ਮੀਟਿੰਗ 'ਚ ਜਾਵਾਂਗੇ, ਚਾਹੇ ਹੁਣ ਵੀ ਚਾਰ ਮਈ ਵਾਲੀ ਹੈ, ਕਿੰਨਾ ਕੁਝ ਹੋ ਗਿਆ ਸਾਡੇ ਤੇ, ਮੀਟਿੰਗ ਤੋਂ ਹੁਣ ਵੀ ਨਹੀਂ ਅਸੀਂ, ਕਿਉਂਕਿ ਇਹ ਮੈਸੇਜ ਨਾ ਜਾਵੇ ਕਿ ਕਿਸਾਨ ਆਗੂ ਮੀਟਿੰਗ 'ਚ ਜਾਣਾ ਹੀ ਨਹੀਂ ਚਾਹੁੰਦੇ, ਤਾਂ ਸਿਰਫ ਰੋਕਣਾ, ਧਰਨਾ ਹੀ ਲਾਉਣਾ ਚਾਹੁੰਦੇ ਆ, ਘਰੋਂ ਹੀ ਕਰਨਾ ਚਾਹੁੰਦੇ ਆ। ਉਸ ਤੋਂ ਸਾਡਾ ਅਸੀਂ ਜਿਹੜਾ ਪਹਿਲੀ ਵਾਰ ਬਹੁਤ ਸਾਡੇ ਤੇ ਸਵਾਲ ਕਰਦੇ ਵੀ ਕੀ ਤੁਹਾਨੂੰ ਜੱਜਮੈਂਟ ਨਹੀਂ ਸੀ, ਵੀ ਜਦੋਂ ਫੋਰਸ ਇਕੱਠੀ ਹੋਣ ਲੱਗ ਗਈ ਸੀ ਤੁਹਾਨੂੰ ਪਤਾ ਨਹੀਂ ਲੱਗਿਆ।
ਹੂੰ ਹੂੰ
ਅਸੀਂ ਜਾਣ ਸਾਰ ਜਾ ਕੇ ਸਰਕਾਰ ਦੇ ਧਿਆਨ 'ਚ ਲਿਆਂਦਾ ਆਪਣੇ ਵਾਲਿਆਂ ਦੇ ਵੀ ਸਾਡੇ ਕੋਲੇ ਰਿਪੋਰਟਾਂ ਨੇ, ਟਰੈਕਟ ਇਕੱਠੇ ਕਰੀ ਜਾਂਦੇ ਹੋ, ਹੈਡਰ ਇਕੱਠੇ ਕਰੀ ਜਾਂਦੇ ਹੋ, ਪੁਲਿਸ ਇਕੱਠੀ ਹੋਈ ਜਾਂਦੀ ਹੈ।
ਹੂੰ
ਕਹਿੰਦੇ ਜੀ ਇਹ ਤਾਂ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਆ punjab ਦੀ, ਉਹਦੇ ਤਹਿਤ ਕੀਤਾ।
ਹੂੰ
ਹੁਣ ਉਹ ਜਿਹੜੇ ਲੋਕ ਹੁਣ ਖਿਲਾਫ ਲਿਖ ਰਹੇ ਆ, ਤਾਂ ਘੱਟੋ ਘੱਟ ਪੜਚੋਲ ਕਰਨੀ ਚਾਹੀਦੀ ਹੈ ਕਿ ਸਰਕਾਰ ਦੀ ਜਿਹੜੀ ਨੀਤੀ ਬਣ ਗਈ ਸੀ, ਜਿਹੜੇ ਬਿਆਨ ਆਉਂਦੇ ਆ, ਹੁਣ ਇਹੋ ਜਿਹੇ ਆਗੂਆਂ ਦੇ ਬਿਆਨ ਵੀ ਨਿਕਲ ਕੇ ਆ ਗਏ ਵੀ ਇਹ ਤਾਂ ਅਪ੍ਰੈਲ ਦੇ ਵਿੱਚ ਮੋਰਚਾ ਚੱਕਿਆ ਜਾਣਾ, ਤਾਂ ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਜਿਹੜੇ ਚਾਰ ਮਹੀਨੇ ਪਹਿਲਾਂ ਵਿਉਂਤਬੰਦੀ ਬਣ ਰਹੀ ਸੀ।
ਹੂੰ ਰਕੇਸ਼ ਟਿਕੈਤ ਉਦੋਂ ਵੀ ਕਹਿ ਰਹੇ ਸੀ ਕਿ ਸਰਕਾਰ ਨੇ ਲਵਾਇਆ, ਸਰਕਾਰ ਹੀ ਉਠਾਊਗੀ ਮੋਰਚਾ।
ਹਾਂ, ਇਹਦਾ ਮਤਲਬ ਸਾਰੀ ਜਿਹੜੀ ਨੀਤੀ ਪਾਲਿਸੀ ਸਾਡੇ ਖਿਲਾਫ ਸਾਡੇ ਵਿਰੋਧੀਆਂ ਨੂੰ ਵਰਤ ਕੇ ਬਣਾਈ ਹੋਈ ਸੀ, ਉਹਨਾਂ ਦੇ ਤਹਿਤ ਕਾਰਵਾਈ ਕੀਤੀ ਹੈ।
ਮਤਲਬ ਤੁਹਾਨੂੰ ਪਤਾ ਨਹੀਂ ਸੀ ਲੱਗਣ ਦਿੱਤਾ ਉਹਨਾਂ ਨੇ?
ਸਾਡੇ ਹਾਂ, ਇਹਦਾ ਮਤਲਬ ਜਿਹੜੇ ਉਹ ਬਿਆਨ ਦਿੰਦੇ ਨੇ, ਇੱਕ ਦੂਜੇ ਨੂੰ ਅਸੀਂ ਨੀਵਾਂ ਝੁਕਾਉਣ ਦੀ ਕੋਸ਼ਿਸ਼ ਕਰਦੇ ਹਾਂ, ਘੱਟੋ ਘੱਟ ਆਪਦੀ ਨੀਤੀ ਆਪਦੇ ਵੱਲ ਤਾਂ ਧਿਆਨ ਕਰਨਾ ਚਾਹੀਦਾ ਕਿ ਹਕੀਕਤ ਮੰਨਣੀ ਚਾਹੀਦੀ ਹੈ ਕਿ ਸਾਨੂੰ ਇਹ ਨਹੀਂ ਲੱਗਦਾ ਸੀਗਾ ਸਾਡੇ ਦੋਨੇ ਫੋਰਮਾਂ ਵੱਲੋਂ ਕਿ punjab ਸਰਕਾਰ ਸਾਡੇ ਮੋਰਚੇ ਤੇ ਹਮਲਾ ਕਰੂ। ਸੌ ਪਰਸੈਂਟ ਸੀ ਇਹ ਵੀ ਜੇ ਹਮਲਾ ਕਰੂ ਘੱਟੋ ਘੱਟ ਹਰਿਆਣੇ ਤੋਂ ਸਰਕਾਰ ਤੋਂ ਫੋਰਸ ਲਊਗੀ, ਫੋਰਸ ਲੈ ਕੇ ਹਮਲਾ ਕੀਤਾ ਜਾ ਸਕਦਾ, ਇਕੱਲੇ punjab ਵਾਲੇ ਹਮਲਾ ਨਹੀਂ।
Punjab ਸਰਕਾਰ ਤੇ ਭਰੋਸਾ ਸੀ ਤੁਹਾਨੂੰ ਵੀ ਸਾਡੇ ਤੇ ਕਾਰਵਾਈ ਨਹੀਂ ਕਰਨਗੇ?
ਹਾਂ, ਇਹ ਲੱਗਦਾ ਸੀ ਕਿ ਇਕੱਲਿਆਂ 'ਚ ਇੰਨੀ ਹਿੰਮਤ ਨਹੀਂ ਹੋਣੀ ਕਿ ਸਾਡੇ ਮੋਰਚਿਆਂ ਤੇ ਹਮਲਾ ਕਰ। ਇਹ ਤਾਂ ਵਿਉਂਤਬੰਦੀ ਦੇ ਨਾਲ ਉਹਨਾਂ ਨੂੰ ਸਹਿ ਦੇ ਕੇ ਜਿਵੇਂ ਲੜਾਇਆ ਜਾਣਾ ਹੁੰਦਾ ਵੀ ਲੜ ਯਾਰ ਤੇਰੇ ਮਗਰ ਖੜੇ ਆ, ਇਹ ਦੋਨਾਂ ਸਰਕਾਰਾਂ ਨੇ ਵਿਉਂਤਬੰਦੀ ਦੇ ਨਾਲ ਮੋਰਚਾ ਠਾਇਆ। ਉਹਦੇ ਤਹਿਤ ਅਸੀਂ ਡੱਲੇਵਾਲ ਸਾਹਿਬ ਦਾ ਵੀ ਸੀਗਾ, ਸਾਡੇ ਦੋਨੇ ਫੋਰਮਾਂ ਦਾ ਵੀ ਟੇਕ ਕੇ ਨਹੀਂ ਬੈਠਾਂਗੇ। ਹਾਂ, ਇਹ ਗੱਲ ਲੱਗਦੀ ਆ ਲੋਕਾਂ ਨੂੰ ਕਿ ਖਨੌਰੀ ਤੋਂ ਮੋਰਚਾ ਪੜਤਾ, ਸ਼ੰਭੂ ਤੋਂ ਪੜਤਾ, ਪਰ ਲੋਕਾਂ ਦੇ ਦਿਲਾਂ ਦੇ ਵਿੱਚੋਂ ਜਿਹੜੇ ਸਾਢੇ ਚੌਦਾਂ ਮਹੀਨੇ ਠੰਡ ਦੇ ਵਿੱਚ ਗਰਮੀ ਦੇ ਵਿੱਚ ਉਹ ਸੜਕਾਂ ਤੇ ਪਏ ਨੇ, ਉਹ ਚੁੱਪ ਕਰਕੇ ਨਹੀਂ ਬੈਠਣਗੇ। ਤਾਂ ਉਹਦੇ ਤਹਿਤ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਮਹਾਪੰਚਾਇਤਾਂ ਕਰ ਰਹੇ ਹਾਂ। ਉਹਦੀ ਲੜੀ ਦੇ ਵਿੱਚੋਂ ਅਸੀਂ ਜਿਵੇਂ ਕੱਲ੍ਹ ਵੀ ਸਰਹੰਦ ਦੇ ਵਿੱਚ ਫਤਿਹਗੜ੍ਹ ਸਾਹਿਬ ਸ਼ਹੀਦੀ ਧਰਤੀ ਤੇ ਜਿਹੜੀ ਡੱਲੇਵਾਲ ਸਾਹਿਬ ਦੀ ਗੱਲ ਆਉਂਦੀ ਹੈ, ਉਹ ਗੁਰੂ ਘਰ ਗਏ। ਉੱਥੋਂ ਹੀ ਜਦੋਂ ਅਸੀਂ ਦਿੱਲੀ ਗਏ ਆ, ਉੱਥੇ ਅਰਦਾਸ ਕਰੀ ਸੀ ਡੱਲੇਵਾਲ ਸਾਹਿਬ ਨੇ ਕਿ ਅਸੀਂ ਦਿੱਲੀ ਜਾ ਰਹੇ ਹਾਂ। ਉੱਥੇ ਹੀ ਕੱਲ੍ਹ ਅਰਦਾਸ ਕਰਵਾ ਕੇ ਸਿੰਘ ਸਾਹਿਬਾਨ ਤੋਂ ਉੱਥੇ ਜਿਹੜਾ ਮਰਨ ਵਰਤ ਖੋਲ੍ਹਿਆ। ਪਰ ਉਹਦੇ ਬਾਵਜੂਦ ਵੀ ਅੱਜ ਵੀ ਜਿਵੇਂ ਰਾਤ ਹਸਪੀਟਲ ਦੇ ਵਿੱਚ ਸੀ, ਡਾਕਟਰ ਕਹਿ ਰਹੇ ਸੀ ਵੀ ਜਾਣਾ ਨਹੀਂ ਚਾਹੀਦਾ, ਉਹ ਕਹਿੰਦੇ ਵੀ ਨਹੀਂ ਮੈਂ ਜਾਊਂਗਾ, ਦਵਾਈਆਂ ਦੀ ਲੋੜ ਨਹੀਂ ਮੈਨੂੰ, ਟ੍ਰੀਟਮੈਂਟ ਦੀ ਲੋੜ ਨਹੀਂ, ਮੈਂ ਲੈਂਦਾ ਵੀ ਰਹੂੰਗਾ, ਪਰ ਮੈਨੂੰ ਜ਼ਰੂਰੀ ਮੇਰੇ ਕਿਸਾਨ, ਮੇਰੀਆਂ ਭੈਣਾਂ, ਮਾਵਾਂ ਜਿਹਨੇ ਮੈਨੂੰ ਵਿਸ਼ਵਾਸ ਦੇ ਕੇ ਇੱਥੋਂ ਤੱਕ ਲੈ ਕੇ ਗਏ ਆ, ਉਹ ਮੈਂ ਵਿਸ਼ਵਾਸਘਾਤ ਨਹੀਂ ਕਰਦਾ।
ਹੁਣ ਇਹ ਗੱਲ ਦੱਸੋ, ਮਰਨ ਵਰਤ ਸ਼ੁਰੂ ਕੀਤਾ ਤੇ ਅੱਜ ਖਤਮ ਹੋ ਗਿਆ, ਕੱਲ ਖਤਮ ਹੋ ਗਿਆ, ਕੀ ਪ੍ਰਾਪਤੀ ਕੀਤੀ ਮਰਨ ਵਰਤ 'ਚ? ਕਿਉਂਕਿ ਵਿਰੋਧੀ ਜਾਂ ਦੂਜੇ ਜਿਹੜੇ ਲੋਕ ਨੇ ਕਹਿ ਰਹੇ ਨੇ ਕਿ 'ਡਰਾਮਾ' ਕੀਤਾ ਗਿਆ ਸਿਰਫ ਮਰਨ ਵਰਤ ਰੱਖ ਕੇ।
ਵੇਖੋ, ਕੁਛ ਵੀ ਕਹਿ ਲੈਣ, ਮੈਂ ਕਹਿੰਦਾ ਵੀ ਮਰਨ ਵਰਤ ਦੇ ਡੱਲੇਵਾਲ ਸਾਹਿਬ ਨੇ ਜਿੰਨੀ ਤਕਲੀਫ ਝੱਲੀ ਹੈ, ਉਹਨਾਂ ਲੋਕਾਂ ਨੂੰ ਵੀ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਪਹਿਲਾਂ ਮੋਰਚੇ ਦੀ ਸਥਿਤੀ, ਕਿਹੋ ਜਿਹੀ ਸੀ? ਜਿੱਦੇ ਛੱਬੀ ਤਰੀਕ ਨੂੰ punjab ਸਰਕਾਰ ਨੇ ਚੱਕਿਆ, ਚਾਰ ਦਿਨ ਹਸਪੀਟਲ ਰੱਖਿਆ, ਉਦੋਂ ਬਾਅਦ ਜੋ ਡੱਲੇਵਾਲ ਸਾਹਿਬ ਮੋਰਚੇ ਦੇ ਵਿੱਚ ਗਏ, ਉਹਦੀ ਸਥਿਤੀ ਕੀ ਗਈ? ਪਹਿਲੀ ਗੱਲ ਤਾਂ ਪੂਰੇ ਦੇਸ਼ ਦੇ ਸਿਆਸੀ ਲੋਕ ਡੱਲੇਵਾਲ ਸਾਹਿਬ ਦਾ ਹਾਲ ਚਾਲ ਦੇ ਬਹਾਨੇ ਮੋਰਚੇ 'ਚ ਆਏ, ਪੂਰੇ ਐਮਪੀ, ਮੰਤਰੀ ਤੇ ਨਾਲ ਜਿਹੜੇ ਅੱਜ ਵਿਰੋਧ ਕਰ ਰਹੇ ਟੇਢੇ ਵਿੰਗੇ ਢੰਗ ਦੇ ਨਾਲ, ਕੋਈ ਵੀ ਦੇਸ਼ ਦੀ ਕਿਸਾਨ ਜਥੇਬੰਦੀ ਉਹ ਵੀ ਉੱਥੇ ਗਈ। ਤਾਂ ਡੱਲੇਵਾਲ ਸਾਹਿਬ ਦੇ ਮਰਨ ਨੇ, ਉਹਦੀ ਤਕਲੀਫ ਨੇ, ਉਹਦੇ ਦੁੱਖ ਨੇ ਸਾਰਿਆਂ ਨੂੰ ਪਤਾ ਲੱਗਿਆ ਤਾਂ ਸਾਰੇ ਆਏ। ਤਾਂ ਜਿਹੜੀ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ ਸੀ ਤਾਂ ਮੀਟਿੰਗ ਦਾ ਸੱਦਾ ਲੈ ਕੇ ਆਈ।
ਇਹ ਪ੍ਰਾਪਤੀ ਹੈ।
ਇਹ ਪ੍ਰਾਪਤੀ। ਦੂਜੀ, ਜਿਹੜੇ ਲੋਕ ਐਮਐਸਪੀ ਗਾਰੰਟੀ ਕਾਨੂੰਨ ਜਾਣਦੇ ਨਹੀਂ ਸੀ, ਸਵਾਮੀਨਾਥਨ ਦੀ ਰਿਪੋਰਟ ਜਾਣਦੇ ਨਹੀਂ ਸੀ ਕਰਜ਼ੇ ਵਾਲੇ, ਤਾਂ ਐਮਐਸਪੀ ਗਾਰੰਟੀ ਕਾਨੂੰਨ ਤੇ ਵਿਧਾਨ ਸਭਾ ਦੇ ਵਿੱਚ ਚਰਚਾ ਹੋਣੀ, ਐਮਪੀਆਂ ਦੇ ਵਿੱਚ ਪਾਰਲੀਮੈਂਟ 'ਚ ਚਰਚਾ ਹੋਣੀ। ਇਹ ਜਿਹੜੇ ਮੰਤਰੀ ਬੋਲ ਰਹੇ ਨੇ ਟੇਢੇ ਵਿੰਗੇ ਢੰਗ ਦੇ ਨਾਲ, ਅਸੀਂ ਤਿੰਨ ਫਸਲਾਂ ਤੇ ਮਨਜ਼ੂਰੀ ਦੇਤੀ, ਅਸੀਂ ਦੋ ਤੇ ਦੇਤੀ, ਅਸੀਂ ਹਰਿਆਣੇ 'ਚ ਦੇਤੀ, ਉਹ ਸਾਰੀ ਪ੍ਰਾਪਤੀ ਹੈ ਮੋਰਚਿਆਂ ਦੀ, ਸਾਡੇ ਦੋਨਾਂ ਫੋਰਮਾਂ ਦੀ। ਉਹ ਪ੍ਰਾਪਤੀ ਨਾਲ ਜੇ ਸਾਢੇ ਚੌਦਾਂ ਮਹੀਨੇ ਬੈਠੇ ਆ ਤਾਂ ਉਹਨਾਂ ਨੂੰ ਬੋਲਣਾ ਪਿਆ, ਕਾਨੂੰਨ ਬਣਾਉਣਾ ਪਿਆ। ਜਿਹੜੀ ਪਾਰਲੀਮੈਂਟ ਦੀ ਸਟੈਂਡਰਡ ਕਮੇਟੀ ਆ, ਉਹਨੇ ਰਿਪੋਰਟ ਕੀਤੀ ਕਿ ਐਮਐਸਪੀ ਗਾਰੰਟੀ ਕਾਨੂੰਨ ਬਣਨਾ ਚਾਹੀਦਾ। ਇਹ ਪ੍ਰਾਪਤੀਆਂ ਨੇ।
ਤੇ ਇੱਕ ਸਵਾਲ ਇਹ ਵੀ ਹੈ ਕਿ ਰਵਨੀਤ ਬਿੱਟੂ ਨੇ ਧੰਨਵਾਦ ਕੀਤਾ ਡੱਲੇਵਾਲ ਸਾਹਿਬ ਦਾ ਮਰਨ ਵਰਤ ਸਮਾਪਤ ਕਰਨ ਤੇ, ਕਿ ਸਾਡੀ ਅਪੀਲ ਤੁਸੀਂ ਮੰਨੀ ਹੈ, ਅਸੀਂ ਤੁਹਾਡੇ ਭਰੋਸੇ ਤੇ ਖਰੇ ਉਤਰਾਂਗੇ।
ਵੇਖੋ ਨਾ, ਬਿੱਟੂ ਨੇ ਕੀ ਕਿਹਾ, ਖੇਤੀ ਮੰਤਰੀ ਨੇ ਕੀ ਕਿਹਾ, ਉਹ ਇਸ਼ੂ ਅਲੱਗ ਹੈ। ਉਹ ਤਾਂ ਸੱਤ ਮੀਟਿੰਗਾਂ ਹੋਈਆਂ।
bjp ਦੀ bjp ਦੀ ਗੱਲ ਨਹੀਂ ਮੰਨੀ ਤੁਸੀਂ?
ਅੱਜ ਵੀ ਮੈਂ ਉਹਨਾਂ ਨੂੰ ਕਹਿਣਾ, ਜੇ ਉਹ ਮੰਤਰੀ, ਖੇਤੀ ਮੰਤਰੀ, bjp ਦੇ ਮੰਤਰੀ, ਉਹਨਾਂ ਦੀਆਂ ਸੱਤ ਮੀਟਿੰਗਾਂ ਹੋਈਆਂ, ਫਿਰ ਜ਼ੋਰ ਦੇ ਕੇ ਐਮਐਸਪੀ ਗਾਰੰਟੀ ਕਾਨੂੰਨ ਹੀ ਬਣਾ ਦੇਣ। ਜੇ ਉਹ ਗੱਲ ਇਕੱਲੀ ਮੀਟਿੰਗ ਤੇ ਤਾਂ ਨਹੀਂ ਸੀਮਿਤ ਖੜੀ, ਇਕੱਲੇ ਬਿਆਨ ਤੇ ਤਾਂ ਨਹੀਂ ਖੜੀ, ਫਿਰ ਇਹ ਪ੍ਰੈਸ਼ਰ ਪਾਉਣ ਪ੍ਰਧਾਨ ਮੰਤਰੀ ਤੇ, ਪ੍ਰੈਸ਼ਰ ਪਾਉਣ ਅਮਿਤ ਸ਼ਾਹ ਤੇ, ਖੇਤੀ ਮੰਤਰੀ ਤੇ, ਕਹਿੰਦਾ ਐਮਐਸਪੀ ਗਾਰੰਟੀ ਕਾਨੂੰਨ ਬਣਾਓ, ਨਹੀਂ ਅਸੀਂ ਪਾਰਟੀ ਛੱਡਦੇ ਹਾਂ, ਲੈਣ ਸਟੈਂਡ। ਇਕੱਲੇ ਬਿਆਨ ਨਾਲ ਥੋੜ੍ਹਾ ਹੀ ਹੈ। ਸਾਡੇ ਅਸੀਂ ਦੇਖਿਆ ਕਿ ਅਸੀਂ ਆਹ ਲੋਕਾਂ ਨੂੰ ਵੇਖਿਆ, ਅਸੀਂ ਜਿੱਥੇ ਵੀ ਕਿਸਾਨ ਮਹਾਪੰਚਾਇਤਾਂ ਹੋਈਆਂ ਨੇ, ਲੋਕ ਗਏ ਨੇ ਮੇਰੇ ਕੋਲੇ ਲਿਖਤੀ ਆਏ ਹੋਏ ਨੇ ਬਾਹਰਲੇ ਸਟੇਟਾਂ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਵੀ ਜਾਂ ਤਾਂ ਤੁਸੀਂ ਆ ਬੰਦ ਕਰ ਦਿਓ ਕਿਸਾਨ ਮਹਾਪੰਚਾਇਤ, ਜਾਂ ਡੱਲੇਵਾਲ ਨੂੰ ਬੇਨਤੀ ਕਰੋ ਕਿ ਉਹ ਮਰਨ ਵਰਤ ਖੋਲ੍ਹਣ। ਇਹ ਸਾਡੇ ਵਾਲਿਆਂ ਨੇ ਮਜਬੂਰੀ ਬਣਾਈ ਹੋਈ ਸਾਡੀ। ਤਾਂ ਉਹਦੇ ਵਿੱਚੋਂ ਜਿਹੜੀ ਕੱਲ ਫਤਿਹਗੜ੍ਹ ਸਾਹਿਬ ਉਹ ਜਿਹੜੀ ਸਿੱਧਾ ਧਰਤੀ, ਉਹਦੇ ਵਿੱਚੋਂ ਡੱਲੇਵਾਲ ਸਾਹਿਬ।
ਰਵਨੀਤ ਬਿੱਟੂ ਦਾ ਸੁਨੇਹਾ ਲੋਕਾਂ ਨੂੰ punjab 'ਚ ਇਹ ਦੇ ਰਿਹਾ ਕਿ bjp ਦੀ ਗੱਲ ਮੰਨ ਕੇ ਡੱਲੇਵਾਲ ਨੇ ਸਮਾਪਤ ਕੀਤਾ।
ਵੇਖੋ, ਇਹ ਤਾਂ ਬਹੁਤ ਕੁਝ ਕਿਹਾ। ਜਦੋਂ ਆਪਾਂ ਉੱਥੇ ਬੈਠੇ ਉਦੋਂ ਆਮ ਆਦਮੀ ਪਾਰਟੀ ਨੇ ਕਿਹਾ ਵੀ ਇਹ ਤਾਂ congress ਨੇ ਭਾਏ ਆ, ਜਦੋਂ congress ਨੂੰ ਮਿਲਿਆ ਫਿਰ ਕਹਿੰਦੇ ਜੀ ਇਹ ਤਾਂ ਆਮ ਆਦਮੀ ਵਾਲੇ ਨੇ ਵਹਾਏ ਆ, ਫਿਰ ਜਦੋਂ ਉਹਨਾਂ ਨੂੰ ਮਿਲੇ ਇਹ ਤਾਂ bjp ਨੇ ਵਹਾਏ, ਇਹ ਤਾਂ ਆਰਐਸਐਸ ਨੇ ਵਹਾਇਆ, ਇਹ ਤਾਂ ਇੱਥੋਂ ਤੱਕ ਕਿਹਾ ਨਾ। ਪਰ ਅਮਲ ਦੇ ਵਿੱਚ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਆਪਾਂ ਗੋਲੇ ਖਾਦੇ ਆ bjp ਦੇ, ਭੁੱਲ ਜਾਂਗੇ। ਜਿਹੜੇ ਪੰਜ ਸੌ ਪੈਂਤੀ ਸਾਡੇ ਕਿਸਾਨ ਜ਼ਖਮੀ ਹੋਏ ਆ, ਜਿਹਦੀਆਂ ਲੱਤਾਂ ਤੋੜੀਆਂ, ਜਿਹੜੇ ਪਿਰਤਪਾਲ ਵਰਗੇ ਨੂੰ ਬੋਰੀ 'ਚ ਪਾ ਕੇ ਘੜੀਸ ਕੇ ਲੈ ਕੇ ਗਏ ਨੇ, ਜਿਹੜੇ ਚਾਰ ਸਾਡੇ ਨੌਜਵਾਨ ਨਿਗਾਹ ਚਲੇ ਗਏ, ਸ਼ੁਭ ਕਰਨ ਵਰਗਾ ਸ਼ਹੀਦ ਹੋ ਗਿਆ, ਉਹ ਭਾਈ ਉਦੋਂ ਕਿੱਥੇ ਪਏ ਸੀ ਤੁਸੀਂ ਜਿਹੜੇ ਇਹ ਕਹਿੰਦੇ ਹੋ? ਮੋਰਚੇ 'ਚ ਸੀ, ਘਰਾਂ 'ਚ ਬੈਠੇ ਹੋ। ਅੱਜ ਵੀ ਅਸੀਂ ਸੱਦਾ ਦਿੰਦੇ ਹਾਂ, ਬਾਹਰ ਨਿਕਲੋ। ਜਿੰਨਾ ਨੁਕਸਾਨ ਹੋ ਗਿਆ, ਜਿੰਨੇ ਟਰੈਕਟਰ ਭੰਨਤੇ, ਜਿੰਨੇ ਘੜੀਸ ਤੰਬੂ ਭੰਨਤੇ, ਇਹ ਤੁਸੀਂ ਸਰਕਾਰ ਦਾ ਪੱਖ ਪੂਰਨ ਲੱਗੇ ਹੋਏ, ਲੜਨ ਵਾਲੇ ਲੋਕਾਂ ਦਾ ਪੱਖ ਪੂਰਨਾ ਚਾਹੀਦਾ। ਇਸ ਕਰਕੇ
ਜਦੋਂ ਮਰਨ ਵਰਤ ਸ਼ੁਰੂ ਕੀਤਾ ਸੀ ਉਦੋਂ ਵੀ ਬਹੁਤ ਸਵਾਲ ਚੱਕੇ ਸੀ ਲੀਡਰਾਂ ਨੇ ਜਾਂ ਵਿਰੋਧੀ ਜਿਹੜੇ ਪਾਰਟੀਆਂ ਦੇ ਹੋਣ ਜਾਂ ਫਿਰ ਕਿਸਾਨ ਆਗੂ ਵੀ ਸੀ ਜਿਹੜੇ, ਤੇ ਅੱਜ ਜਦੋਂ ਖਤਮ ਹੋਇਆ ਉਦੋਂ ਵੀ ਸਵਾਲ ਚੁੱਕੇ ਜਾ ਰਹੇ ਆ।
ਵੇਖੋ, ਇਕੱਲੇ ਆਵਾਜ਼ ਨਾਲ ਤਾਂ ਇਹ ਤਾਂ ਨੁਕਸਾਨ ਹੀ ਕਰਾਉਣਾ ਕਿਸਾਨੀ ਦਾ।
ਹੂੰ
ਡੱਲੇਵਾਲ ਦਾ ਤਾਂ ਕੁਛ ਨਹੀਂ ਜਾਣਾ। ਡੱਲੇਵਾਲ ਨੂੰ ਚੰਗਾ ਕਹਿ ਦਿਓ ਚਾਹੇ ਮਾੜਾ ਕਹਿ ਦਿਓ, ਨੁਕਸਾਨ ਕਿਹਦਾ ਹੋਣਾ? ਨੁਕਸਾਨ ਸਾਡੀ ਕਿਸਾਨੀ ਦਾ। ਕਿਸਾਨੀ ਨੂੰ ਤੁਸੀਂ ਕਿੱਥੇ ਲੜਾਉਣਾ ਚਾਹੁੰਦੇ ਹੋ? ਫਿਰ ਕਿਹੋ ਜੀ ਪਾਲਿਸੀ ਹੈ ਤੁਹਾਡੇ ਕੋਲੇ ਵੀ ਬਿਨਾਂ ਸੜਕ ਤੋਂ, ਬਿਨਾਂ ਰੋਕੇ ਤੋਂ, ਬਿਨਾਂ ਘਰੋਂ ਕਰੇ ਤੋਂ, ਬਿਨਾਂ ਮਰਨ ਵਰਤ ਛੋੜੇ ਤੋਂ ਕਿਹੜੀ ਲੜਾਈ ਆ ਵੀ ਜਿਹੜੀ ਆਪਾਂ ਮੰਗਾਂ ਬਣਾ ਲਈ? ਸਾਨੂੰ ਦੱਸ ਦਿਓ, ਅਸੀਂ ਉਹਤੇ ਵਿਚਾਰ ਕਰ ਲਾਂਗੇ।
ਹੁਣ ਤੁਸੀਂ ਇਹ ਮਹਾਪੰਚਾਇਤਾਂ ਕਰ ਰਹੇ ਹੋ, ਦੋ ਤਿੰਨ ਹੋਰ ਰਹਿ ਗਈਆਂ ਪਿੱਛੇ ਮੈਨੂੰ ਲੱਗਦਾ, ਇਹ ਤੋਂ ਬਾਅਦ ਕੀ ਅਗਲੀ ਪਲੈਨਿੰਗ ਕੀ ਹੈ ਫਿਰ?
ਅਗਲੀ ਰਣਨੀਤੀ ਅਸੀਂ ਦੇਖੋ ਦੋਨੇ ਫੋਰਮ ਬੈਠਾਂਗੇ। ਜੋ ਸਾਡਾ ਗਿਣਤੀ ਮਿੰਤੀ ਅਸੀਂ ਸਾਰਿਆਂ ਨੂੰ ਇੱਕ ਤਾਂ ਲਿਸਟਾਂ ਮੰਗੀਆਂ ਨੇ, ਉਹ ਸਾਡੇ ਤਕਰੀਬਨ ਆ ਹੀ ਗਈਆਂ।
ਅੱਛਾ।
ਅੱਡੋ ਅੱਡੀ ਸਾਰੀਆਂ ਜਥੇਬੰਦੀਆਂ ਦਾ ਜਿੰਨਾ ਨੁਕਸਾਨ ਹੋਇਆ, ਜਿੰਨੇ ਟਰੈਕਟਰ ਟਰਾਲੀਆਂ ਚੋਰੀਆਂ, ਉਹ ਸਾਡੇ ਕੋਲੇ ਆ ਗਿਆ। ਇੱਕ ਤਾਂ ਇਹ ਤੇ ਕਿ ਜਿਹੜੇ ਦੋਸ਼ੀ ਆ, ਚਾਹੇ ਉਹ ਐਮਐਲਏ ਆ, ਚਾਹੇ ਉਹ ਪੁਲਿਸ ਵਾਲੇ ਨੇ, ਜਿਹਨੇ ਵੀ ਕੁਛ ਵੇਚਿਆ ਉਹਨਾਂ ਤੇ ਕਾਰਵਾਈ ਕਰਨ। ਦੂਜਾ ਜਿਹੜਾ ਨੁਕਸਾਨ ਕੀਤਾ, ਜਿਹੜਾ ਤੋੜ ਭੱਜ ਕੀਤੀ ਹੈ, ਇਹਦੀ ਪੂਰਤੀ ਕਰੇ ਸਰਕਾਰ। ਤਾਂ ਦੂਜੇ ਜਿਹੜੇ ਇਹ punjab ਵਾਲਿਆਂ ਨਾਲ, ਤਾਂ ਜਿਹੜੇ ਦੋਸ਼ੀ ਹੈ, ਜਿਹੜੀ ਵਿਉਂਤਬੰਦੀ ਬਣਾਈ ਗਈ ਮਨਦੀਪ ਸਿੱਧੂ ਵਰਗਿਆਂ ਦੀ, ਉਹਨਾਂ ਤੇ ਕਾਰਵਾਈ ਕਰਨ। ਤਾਂ ਉੱਥੇ ਜਿਹੜਾ ਮਹਾਰਾਜ ਅਸੀਂ ਅਖੰਡ ਪ੍ਰਕਾਸ਼ ਕਰਵਾਇਆ, ਉਹਦਾ ਭੋਗ ਵੀ ਨਹੀਂ ਪੈਣ ਦਿੱਤਾ। ਉਹ ਜਿਹੜੀ ਮਰਜ਼ਾਦਾ ਦੇ ਤਹਿਤ ਇੱਕ ਸਾਈਡ ਤੇ ਸੀ, ਸੜਕ ਤੇ ਵੀ ਨਹੀਂ ਸੀ, ਉਹ ਵੀ ਚੱਕਿਆ ਗਿਆ। ਉਹ ਤੇ ਵੀ ਅਸੀਂ ਸਿੰਘ ਸਾਹਿਬਾਨ ਕੋਲੇ ਸਾਡੀ ਲੀਡਰਸ਼ਿਪ ਗਈ ਆ, ਉਹ ਤੇ ਵੀ ਅਸੀਂ ਕਿਹਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਮਰਜ਼ਾਦਾ ਮੁਤਾਬਕ ਜੋ ਇਹਨਾਂ ਨੇ ਉਲੰਘਣਾ ਕੀਤੀ ਹੈ।
ਦੇ ਆਏ ਹੋ।
ਤਾਂ ਸਾਰਾ ਕੁਝ ਸਾਡੇ ਧਿਆਨ 'ਚ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਸਮੇਂ ਦੇ ਵਿੱਚ ਜਿਹੜਾ ਮੋਰਚਾ ਲੜਿਆ, ਜਿਹੜੇ ਨਹੀਂ ਲੜੇ,
ਇਹ ਕੋਈ ਪੱਕੇ ਮੋਰਚੇ ਦੀ ਤਿਆਰੀ ਕਰ ਰਹੇ ਹੋ ਹੁਣ ਤੁਸੀਂ ਇਹ?
ਹਾਂ ਦੇਖੋ, ਜਿਹੇ ਜਿਹੇ ਕਾਨੂੰਨ ਆ ਰਹੇ ਨੇ, ਮੱਧ ਪ੍ਰਦੇਸ਼ ਦੇ ਵਿੱਚ ਆ ਗਿਆ ਵੀ ਬਿਨਾਂ ਪੈਸਿਆਂ ਤੋਂ ਕਿਸਾਨਾਂ ਦੀ ਸੌ ਸੌ ਕਿੱਲਾ ਜ਼ਮੀਨ ਕਵਰ ਕਰ ਸਕਦੇ ਆ। ਹਜੇ ਵੀ ਭਾਈ ਇੱਕ ਦੂਜੇ ਨੂੰ ਨਿੰਦੀ ਜਾਓ, ਹਜੇ ਵੀ ਕਹੀ ਜਾਓ ਭਾਈ ਕੋਈ ਆਰਐਸ ਦਾ, ਕੋਈ ਤਾਂ ਬਿੱਟੂ ਦੇ ਕਹਿਣ ਤੇ ਮਰਵਰਤ ਕੋਲ ਤਾਂ ਇਹ congress ਦੇ ਕਹਿਣ ਤੇ ਕੋਲ ਤਾਂ ਆਮ ਆਦਮੀ ਪਾਰਟੀ ਦਾ। ਜਿਹਨੇ ਲੱਤਾਂ ਤੋੜੀਆਂ ਘੱਟੋ ਘੱਟ ਉਹਨਾਂ ਨੂੰ ਦੁਸ਼ਮਣ ਰੱਖੋ, ਲੜਨ ਵਾਲੇ ਲੋਕਾਂ ਨੂੰ ਨਾ ਦੁਸ਼ਮਣ ਬਣਾਓ ਇਹਨਾਂ ਨੂੰ।
ਤਾਂ ਇਹ ਸਨ ਕਾਕਾ ਸਿੰਘ ਕੋਟੜਾ ਜਿਹੜੇ ਸਾਰੇ ਮਸਲੇ ਉੱਤੇ ਗੱਲਬਾਤ ਕਰ ਰਹੇ ਸੀ। ਉਹਨਾਂ ਦੇ ਬਿਆਨ ਜਾਂ ਜਿਵੇਂ ਡੱਲੇਵਾਲ ਦੇ ਮਰਨ ਵਰਤ ਤੇ ਜਿਹੜੇ ਸਵਾਲ ਚੁੱਕੇ ਜਾ ਰਹੇ ਸੀ ਉਹਨਾਂ ਦਾ ਜਵਾਬ ਉਹਨਾਂ ਨੇ ਦਿੱਤਾ ਹੈ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।